ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਭਿ ਉਹ ਬਾਚ ਬੇਨਤੀ ਚਾਉ ਪਾਈ ਅਮ੍ਰਿਤ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਅਮ੍ਰਿਤ ਦੁਇਤ ਸਬੈ ਤੁਮ ਕਾਬ ਹੋ ਆਪ ਹਾਥ ਦੈ ਮੋਇ ਬਚਾਵੋ ਤੁ ਕੀ ਬਸੈ ਮੋ ਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋ ਰੱਛਾ ਨਿਰਕਰਦੈ ਕਰੀਐ ਸਬਰਨ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹਿ ਪਿਆਸਾ ਤੁਮੈ ਛਾੜ ਕੋਈ ਅਵਰਨ ਤਿਆਉ ਜੋ ਬਰਚਾਹੋ ਸੋ ਤੁਮਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਅਭਾਦ ਦੈ ਮੁਜੈ ਬਰੀ ਐ ਮਿਰਨ ਕਾਲ ਕਤਰਾਸ ਨਿ ਬਰੀ ਐ ਉਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੂਜੋ ਕਰਿਓ ਰੱਛਾ ਰੱਖ ਲਿਓ ਮੋਇ ਰਖ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮ ਬਪਤਰਾ ਕਾਲ ਪਾਏ ਸਿਵ ਜੂ ਅਵਤਰਾ ਆਲ ਪਾਏ ਕਰਿ ਬਿਸਨ ਪ੍ਰਕਾਸ਼ ਸਗਲ ਕਾਲ ਕਾ ਕੀ ਆਤਮਾ ਸਾ ਜਮਨ ਕਾਲ ਜੋਗੀ ਸਿਵ ਕੀ ਓ ਬੇਦ ਰਾਜ ਬ੍ਰਹਮਾ ਜੋਤੀ ਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਚਨ ਉਪਜਾਇਓ ਆਦ ਅੰਤ ਏਕਾ ਯ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੇ ਸਗਲ ਪ੍ਰਜਾ ਜਿਨਿ ਆਪ ਸਵਾਰੀ ਸਿਵਕਨ ਕੋ ਸਭ ਗੁਣ ਸੁਖ ਦਿਯੋ ਸਤਰਣ ਕੋ ਪਲ ਮੋਮ ਬਦ ਕੀਯੋ ਘੜ ਕੜਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਤੀ ਤੇ ਕੁੰਚਰ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਇਕ ਦੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਨੈ ਜਬ ਉਦਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਬ ਦੇਹ ਅਪਾਰਾ ਜਬ ਆਕਰਖ ਕਰਤ ਹੋਂ ਕਬ ਹੋਂ ਤੁਮ ਮੈਂ ਮਿਲਤ ਦੇ ਧਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਨੀ ਬੋਜ ਉਚਾਰੈ ਤੁਮ ਸਭ ਹੀ ਤੇ ਰਤ ਨਿਰਾਲਮ ਜਾਣਤ ਬੇਦ ਭੇਦ ਅਰਿ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨੀਲ ਅਨਾਦ ਅਸੰਭ ਤਕ ਮੂੜ ਚਾਰਦ ਪੇਦਾ ਜਾਕੋ ਪੇਵ ਨਾ ਪਾਵਤ ਬੇਦਾ ਤਾਕੋ ਕਰਪਾਨ ਅਨੁਮਾਨਤ ਮਹ ਮੂੜ ਕਜ ਭੇਦ ਨ ਜਾਣਤ ਮਾ ਦੇਵ ਕੋ ਕਹਿਤ ਸਦਾ ਸੇਵ ਨਿਰੰਕਾਰ ਕਾ ਚੀ ਨਤ ਨਹਿ ਪੇਵ ਆਪ ਆਪਨੇ ਬੁੱਧ ਹੈ ਜੇਤੀ ਵਰਨਦ ਪੈਨ ਪੈਨ ਤੁਹੈ ਤੇਤੀ ਤਮਰ ਲਖਾਨ ਜਾਏ ਪਸਾਰਾ ਕਿਹ ਬਿਦ ਸਜਾ ਪ੍ਰਥਮ ਸੰਸਾਰ ਏਕਾ ਰੂਪ ਅਨੂਪ ਸਰੂਪਾ ਰੰਗ ਪਇਓ ਰਾਵ ਕੇ ਪੂਪਾ ਅੰਡਜ ਜੇ ਰਸੇ ਤਜ ਕੀਨੇ ਉਤ ਪੁਜ ਖਾਨ ਬੌਰ ਰਜ ਦੀਨੇ ਕਹੂ ਫੂਲ ਰਾਜਾ ਹੋਵੇ ਬੈਠਾ ਕਹੂ ਸਿਮਟ ਪਇਓ ਸੰਕਰ ਕਾਠਾ ਸਿਗਰੀ ਸੜ ਦਿਖਾਏ ਅਚੰ ਪਾਬ ਆਦ ਜੁਗਾਦ ਸਰੂਪ ਸੋਯੰ ਪਾਬ ਅਵਰਚਾ ਮੇਰੀ ਤੁਮ ਕਰੋ ਇਕ ਵਾਰ ਅਸਿਖ ਸੰਗਰੋ ਦੁਸ਼ਟ ਜਿੱਤੇ ਉਠਬਾ ਤੁਧ ਪਾਤਾ ਸਗਲ ਬਲੇਜ ਕਰੋ ਰਣ ਕਾਤਾ ਜੇ ਅਸ ਤੋਇ ਤੱਕ ਸਰਨੀ ਪਰੇ ਤਿਨਕੇ ਦੁਸ਼ਟ ਦੁਖਿਆਤ ਹੋਵੈ ਮਾਰੇ ਪ੍ਰਭ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰਤ ਹੈ ਧਾਕੇ ਕਾਲ ਨਿਕਟਨ ਐਹ ਰਚਾ ਹੋਇ ਤਾਇ ਸਭ ਕਾਲਾ दुष्ट अरिष्ट रित तत्काल ला के पादृष्ट तन जाहिने हर हो ताके तापत नकमय हर हो रिद्ध सिद्ध घर मो सब होई दुष्ट चाच वस कर न कोई एक बार जंत मै संवारा काल पांच ते ताय उबारा जिन नर नाम तिहारो काहा दारिद दुष्ट दुख ते राहा खडक केत मै शरण तिहारी आप हाद लेउ उबारी ਸਰਬ ਧਰਮ ਹੋ ਸਹਾਈ ਦੁਸ਼ਟ ਦੋਗਤੈ ਲਿਓ ਬਚਾਈ ਘੜ ਕੇਤ ਮੈਂ ਸ਼ਰਨ ਤੇ ਹਾਰੀ ਆਪ ਹੱਦ ਲਿਓ ਉਬਾਰੀ ਸਰਬ ਧਰਮ ਹੋ ਸਹਾਈ ਦੁਸ਼ਟ ਦੋਗਤੈ ਲਿਓ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚਾਉ ਪਾਈ ਅਮਰੀ ਕਰੋ ਹਾਤ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪਿਰਤ ਪਾਰਾ ਅਮਰੇ ਦੁਇਸ਼ਟ ਸਭੈ ਤੁਮ ਕਾਬ ਹੋ ਆਪ ਹਾਤ ਦੈ ਮੋਇ ਬਚਾਵੋ ਸੁਖੀ ਬਸੈ ਮੋਹ ਰੋ ਪਰਿਵਾਰਾ ਸੇਵਕ ਸਿਖ ਸਭੈ ਕਰਤਾਰਾ ਮੋ ਰੱਛਾ ਨਿਰਕਰਦ ਕਰੀਐ ਸਭ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹਿ ਪਿਆਸਾ ਤਮੈ ਛਾੜ ਕੋਈ ਅਵਰਨ ਤਿਆਉ ਜੋ ਬਰਚਾਹੋ ਸੋ ਤੁਮਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚੁਣ ਚੁਣ ਸੱਤਰ ਹਮਾਰੇ ਮਾਰੀਐ ਆਪਹਾਦ ਦੈ ਮੁਝੈ ਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਉਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੂਜੋ ਕਰਿਓ ਰੱਛਾ ਰਾਖ ਲਿਓ ਮੋਇ ਰਖ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮ ਬਪਤਰਾ ਕਾਲ ਪਾਏ ਸਿਵ ਜੂਵ ਅਵਤਰਾ ਕਾਲ ਪਾਏ ਕਰਬਿ ਸੁਨ ਪ੍ਰਕਾਸਾ ਸਗਲ ਕਾਲ ਕਾ ਕੀ ਆਤਮਾਸਾ ਜਨਮ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਚਨ ਉਪਜਾਇਓ ਆਦ ਅੰਤ ਏਕ ਹੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੇ ਸਗਲ ਪ੍ਰਜਾ ਜਿਨਿ ਆਪ ਸਵਾਰੇ ਸਿਵ ਕਨ ਕੋ ਸਭ ਗੁਣ ਸੁਖ ਦਿਯੋ ਸਤਰਣ ਕੋ ਪਲ ਮੋਬਦ ਕੀਓ ਅੜਕ ਅੜਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਤੀ ਤੇ ਕੁੰਚਰ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਦ ਦੇਹ ਅਪਾਰਾ ਜਦ ਆਕਰਕ ਕਰਤ ਹੋਂ ਕਬ ਹੋਂ ਤੁਮ ਮੈਂ ਮਿਲਤ ਦੇ ਧਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਨੀ ਬੋਜ ਉਚਾਰੈ ਤੁਮ ਸਭ ਹੀ ਤੇ ਰਤ ਨਿਰਾਲਮ ਜਾਣਤ ਬੇਦ ਭੇਦ ਅਰਿ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨਿਲ ਅਨਾਦ ਅasamb ਤਕ ਮੂਡ ਉਚਾਰਤ ਪੇਦਾ ਜਾਕੋ ਪੇਵ ਨਾ ਪਾਵਤ ਬੇਦਾ ਤਾਕੋ ਕਰ ਪਾਨ ਅਨੁਮਾਨਤ ਮਹਮੂੜ ਕਾਜ ਭੇਦ ਨ ਜਾਣਤ ਮਾ ਦੇਵ ਕੋ ਕਹਿਤ ਸਦਾ ਸੇਵ ਨਿਰੰਕਾਰ ਕਾਚੀ ਨਤ ਨਹਿ ਪੇਵ ਆਪ ਆਪਨੇ ਬੁੱਧ ਹੈ ਜੇਤੀ ਬਰਨਦ ਪੈਨ ਪੈਨ ਤੁਹੈ ਤੇਤੀ ਤੁਮਰਾ ਲਖਾਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਏਕਾ ਰੂਪਨੂਪਸਰੂਪਾ ਰੰਗ ਪਇਓ ਰਾਗ ਕੇ ਪੂਪਾ ਅੰਡਜ ਜਿਰ ਸਿਤਜ ਕੀਨੇ ਉਦ ਪੁਜ ਖਾਨ ਬੌਰ ਰਜ ਦੇਨੇ ਕਉ ਪੂਰ ਰਾਜਾ ਹੋਵੈ ਬੈਠਾ ਕਉ ਸਿਮਟ ਪਇਓ ਸ਼ੰਕਰ ਕੈਠਾ ਸਿਗਰੇ ਸਟ ਦਿਖਾਇ ਅਚੰਪab ਆਦ ਜੁਗਾਦ ਸਰੂਪ ਸੋਇਮ ਭਾਵ ਅਵਰਚਾ ਮੇਰੀ ਤੁਮ ਕਰੋ ਸਿਖ ਉਬਾਰ ਅ ਸਿਖ ਸੰਗਰੋ ਦੁਸ਼ਟ ਜਿਤੇ ਉਠਬਾ ਤੁਧ ਪਾਤਾ ਸਗਲ ਬਲੇਜ ਕਰੋ ਰਣ ਕਾਤਾ ਜੇ ਅਸ ਤੋਜ ਤਕ ਸਰਨੀ ਪਰੇ ਤਨਕੇ ਦੁਸ਼ਟ ਦੁਖਤ ਹੋਵੇ ਮਾਰੇ ਪ੍ਰੁਖ ਜਵਨ ਪਗ ਪਰੇ ਤਿਹਾਰੇ ਤਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰਤ ਹੈ ਤਾਕੇ ਕਾਲ ਨਿਕਟਨੈ ਅਹ ਰਚਾ ਹੋਏ ਤਾਇ ਸਭ ਕਾਲਾ ਦੁਸ਼ਟ ਅਰੇਟ ਤਨ ਕਾਲਾ ਕੇ ਪਾਦ ਰਿਟ ਤਨ ਜਾਹਿਨੇ ਹਰ ਹੋ ਤਾਕੇ ਤਾਪ ਤਨਕ ਮੇ ਹਰ ਹੋ ਰਿੱਧ ਸਿੱਧ ਘਰ ਮੋ ਸਭ ਹੋਈ दुष्ट चाच वस करना कोई एक बार जंत मैं सुमारा काल पांच ते ताय उबारा जिन नर नाम तिहारो काहा दारिद दुष्ट दोख ते राहा खडकेत मैं शरण तिहारी आप हाद लेओ उबारी सरब धर्म हो सहाय दुष्ट दोख ते लेओ बचाई खडकेत मैं शरण तिहारी आप हाद लेओ उबारी ਸਰਬ ਧਰਮ ਹੋ ਸਹਾਈ ਦੁਸ਼ਟ ਲੋਗ ਤੇ ਲਿਓ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਭਿਉ ਬਾਚ ਬੇਨਤੀ ਚਾਉ ਪਾਈ ਅਮਰੀ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਅਬ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪਿਰਤ ਪਾਰਾ ਅਮ੍ਰਿਤ ਦੁਇਸ਼ਟ ਸਬੈ ਤੁਮ ਕਾਬ ਹੋ ਆਪ ਹਾਥ ਦੇ ਮੋਇ ਬਚਾਵੋ ਸੁਖੀ ਬਸੈ ਮੋਹ ਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋ ਰੱਛਾ ਨਿ ਕਰਦੈ ਕਰੀਐ ਸਬਰਨ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹਿ ਪਿਆਸਾ ਤੁ ਮੈਂ ਛਾੜ ਕੋ ਯਵਰਨ ਤਿਆਉ ਜੋ ਬਰ ਚਾਹੋ ਸੋ ਤੁਮਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪਹਾਦ ਦੇ ਮੁਝੈ ਬਰੀਐ ਮਿਰਨ ਕਾਲ ਕਾ ਤ੍ਰਾਸ ਨੇ ਬਰੀਐ ਉਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੁਜੋ ਕਰਿਓ ਰੱਛਾ ਰੱਖ ਲਿਓ ਮੋਇ ਰੱਖ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤੁਰਦਸ਼ ਕੰਤਾ ਕਾਲ ਪਾਏ ਬ੍ਰਹਮ ਬਪਤਰਾ ਕਾਲ ਪਾਏ ਸ਼ਿਵ ਜੂਵ ਅਵਤਰਾ ਕਾਲ ਪਾਏ ਕਰਬਿਸ਼ਣ ਪ੍ਰਕਾਸ਼ ਸਗਲ ਕਾਲ ਕਾਕੀ ਆਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਤੇਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੇ ਸਕਲ ਪ੍ਰਜਾ ਜਿਨਿ ਆਪ ਸਬਾਰੀ ਸਿਵ ਕਨ ਕੋ ਸਭ ਗੁਣ ਸੁਖ ਦਿਯੋ ਸਤਰਣ ਕੋ ਪਲ ਮੋਮ ਬਦ ਕੀਓ ਘੜ ਕੜਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਤੀ ਤੇ ਕੁੰਚਰ ਅਸਤੂਲਾ ਸਭ ਪਰ ਕਿਰਪਾ ਦ੍ਰਿਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਤਬ ਦੇਹ ਅਪਾਰਾ ਜਬ ਆ ਕਰਖ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਦੇ ਧਰ ਸਭ ਹੂੰ ਜਿਤੇ ਬਦਨ ਸ੍ਰਿਸ਼ਟ ਸਭ ਤਾਰੈ ਆਪ ਆਪਨੀ ਬੋਚ ਉਚਾਰੈ ਤੁਮ ਸਭ ਹੀਤੇ ਰਤ ਨਿਰਾਲਮ ਜਾਣਤ ਬੇਦ ਭੇਦ ਅਰਿਆਲਮ ਨਿਰੰਕਾਰ ਨਿਰਵਕਾਰ ਨਿਰਲੰਬ ਆਦ ਅਨਿਲ ਅਨਾਦ ਅਸੰਭ ਤਕ ਮੂੜ ਚਾਰਤ ਪੇਦਾ ਜਾ ਕੋ ਪੇਵ ਨ ਪਾਵਤ ਬੇਦਾ ਤਾ ਕੋ ਕਰਪਾਨ ਅਨੁਮਾਨਤ ਮਹਾਮੂੜ ਕਛ ਭੇਦ ਨ ਜਾਣਤ ਮਾਦੇਵ ਕੋ ਕਹਿਤ ਸਦਾ ਸੇਵ ਨਿਰੰਕਾਰ ਕਾਚੀ ਨਤ ਨਹ ਪੇਵ ਆਪ ਆਪਨੇ ਬੁੱਧ ਹੈ ਜੇਤੀ ਬਰਨ ਦ ਪੈਨ ਪੈਨ ਤੁਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕੇ ਬਿਦ ਸਜਾ ਪ੍ਰਥਮ ਸੰਸਾਰਾ ਏਕਾ ਰੂਪਾ ਨੂਪਸ ਰੂਪਾ ਰੰਗ ਪਇਓ ਰਾਗ ਕੇ ਪੂਪਾ ਅੰਡਜ ਜਿਰ ਸਿਤਜ ਕੀਨੇ ਉਤਪੁਜ ਖਾਨ ਬੌਰ ਰਜ ਦਿਨੇ ਕਉ ਫੂਲ ਰਾਜਾ ਹੋਵੈ ਬੈਠਾ ਕਹੂੰ ਸਿਮਟ ਪਏ ਸੰਕਰ ਕੈਠਾ ਸਿਗਰੇ ਸੜ ਦਿਖਾਇ ਅਚੰਪab ਆਦ ਜੁਗਾਦ ਸਰੂਪ ਸੋਇਮ ਭਾਵ ਅਵਰਚਾ ਮੇਰੀ ਤੁਮ ਕਰੋ ਸਿਖ ਉਬਾਰ ਆ ਸਿਖ ਸੰਗਾਰੋ ਦੁਸ਼ਟ ਜਿਤੇ ਉਠਬਾ ਤੁਧ ਪਾਤਾ ਸਗਲ ਬਲੇਚ ਕਰੋ ਰਣ ਕਾਤਾ ਜੇ ਅਸ ਤੋਇ ਤੱਕ ਚਰਨੀ ਪਰੇ ਤਿਨਕੇ ਦੁਸ਼ਟ ਦੁਖਤ ਹੋਵੈ ਮਾਰੇ ਪ੍ਰਭ ਜਵਨ ਪਗ ਪਰੇ ਤਿਹਾਰੇ ਇਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰਤ ਹੈ ਤਾਕੇ ਕਾਲ ਨਿਕਟਨੇ ਅਹਿ ਰਚਾ ਹੋਏ ਤਾਏ ਸਭ ਕਾਲਾ ਦੁਸ਼ਟ ਅਰੇਸ਼ਟ ਰੇ ਤਤਕਾਲਾ ਕਿਰਪਾ ਦ੍ਰਿਟ ਤਨ ਜਾਹਿਨੇ ਹਰ ਹੋ ਤਾਕੇ ਤਾਤ ਨਕਮੇ ਹਰ ਹੋ ਰਿੱਧ ਸਿੱਧ ਘਰ ਮੋ ਸਭ ਹੋਈ ਦੁਸ਼ਟ ਚਾਚ ਵਸ ਕਰਨ ਕੋਈ ਇਕ ਬਾਰ ਜਿੰਤ ਮੈ ਸੰਬਾਰਾ ਕਾਲ ਪਾਂਸ ਤੇ ਤਾਏ ਉਬਾਰਾ ਜਿਨ ਨਰਨਾਮ ਤਿਹਾਰੂ ਕਾਹਾ ਦਰਦੁ ਦੁਸ਼ਟ ਦੋਗ ਤੇ ਰਾਹਾ ਖੜਕੇਤ ਮੈਂ ਸ਼ਰਨ ਤਿਹਾਰੀ ਆਪ ਹੱਥ ਲੈਓ ਉਬਾਰੀ ਸਰਬ ਧਰਮ ਹੋ ਸਹਾਈ ਦੁਸ਼ਟ ਦੋਗ ਤੇ ਲਿਓ ਬਚਾਈ ਖੜਕੇਤ ਮੈਂ ਸ਼ਰਨ ਤਿਹਾਰੀ ਆਪ ਹੱਥ ਲੈਓ ਉਬਾਰੀ ਸਰਬ ਧਰਮ ਹੋ ਸਹਾਈ ਦੁਸ਼ਟ ਦੋਗ ਤੇ ਲਿਓ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਭਿ ਉਹ ਬਾਚ ਬੇਨਤੀ ਚਾਉ ਪਾਈ ਅਮਰੀ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪਿਰਤ ਪਾਰਾ ਅਮ੍ਰਿਤ ਦੁਇਸ਼ਟ ਸਭੈ ਤੁਮ ਕਾਬ ਹੋ ਆਪ ਹਾਥ ਦੈ ਮੋਇ ਬਚਾਵੋ ਸੁਖੀ ਬਸੈ ਮੂਰਿ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੂਰਿ ਰੱਛਾ ਨਿਰਕਰਦੈ ਕਰੀਐ ਸਭ ਵਰਨ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹਿ ਪਿਆਸਾ ਤੁਮੈ ਛਾੜ ਕੋਈ ਅਵਰਨ ਤਿਆਉ ਜੋ ਬਰਚਾਹੋ ਸੋ ਤੁਮਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚੰਚਨ ਸਤਰ ਹਮਾਰੇ ਮਾਰੀਐ ਆਪ ਹਾਦ ਦੇ ਮੁਜੈ ਬਰੀ ਐ ਮਰਨ ਕਾਲ ਕਾ ਤਰਾਸ ਨੇ ਬਰੀ ਐ ਉਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੂਜੋ ਕਰਿਓ ਰੱਛਾ ਰੱਖ ਲਿਓ ਮੋਇ ਰਖ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮ ਬਪਤਰਾ ਕਾਲ ਪਾਏ ਸਿਵ ਜੂ ਅਵਤਰਾ ਕਾਲ ਪਾਏ ਕਰਿ ਬਿਸਨ ਪ੍ਰਕਾਸ ਸકલ ਕਾਲ ਕਾ ਕੀ ਅਤਮ ਆਸਾ ਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈਂਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੇ ਸਗਲ ਪ੍ਰਜਾ ਜਿਨਿ ਆਪ ਸਵਾਰੇ ਸਿਵ ਕਨ ਕੋ ਸਭ ਗੁਣ ਸੁਖ ਦਿਯੋ ਸਤਰਣ ਕੋ ਪਲ ਮੋਬਦ ਕੀਯੋ ਘੜ ਗੜਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ-ਇਕੀ ਪੀਰ ਪਛਾਨੈ ਘਟ-ਘਟ ਕੇ ਪਟ-ਪਟ ਕੀ ਜਾਣੈ ਜਬ ਉਦਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਬ ਦੇਹ ਅਪਾਰਾ ਜਬ ਆਕਰਖ ਕਰਤ ਹੋਂ ਕਬ ਹੋਂ ਤੁਮ ਮੈਂ ਮਿਲਤ ਦੇ ਧਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਨੀ ਬੋਜ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰਿ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨਿ ਅਨਦ ਅਸੰਭ ਤਕ ਮੂੜ ਚਾਰਦ ਪੇਦਾ ਜਾਕੋ ਪੇਵ ਨ ਪਾਪਤ ਬੇਦਾ ਤਾਕੋ ਕਰ ਪਾਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਾਨ ਦੇਵ ਕੋ ਕਹਿਤ ਸਦਾ ਸੇਵ ਨਿਰੰਕਾਰ ਕਾਚੀ ਨਤ ਨਹਿ ਪੇਵ ਆਪ ਆਪਨੇ ਬੁੱਧ ਹੈ ਜੇਤੀ ਵਰਨ ਦ ਪੈਨ ਪੈਨ ਤੁਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਿਹ ਬਿਰ ਸਜਾ ਪ੍ਰਥਮ ਸੰਸਾਰਾ ਏਕਾ ਰੂਪਨੂਪਸਰੂਪਾ ਰੰਗ ਪਇਓ ਰਾਗ ਕੇ ਪੂਪਾ ਅੰਡਜਿਰ ਸਿਤਜ ਕੀਨੇ ਉਤ ਪੁਜ ਖਾਨ ਬੌਰ ਰਜ ਦੇਨੇ ਕਉ ਫੂਲ ਰਾਜਾ ਹੋਵੇ ਬੈਠਾ ਕਉ ਸਿਮਟ ਪਇਓ ਸ਼ੰਕਰ ਕੈਠਾ ਸਿਗਰੇ ਸੜ ਦਿਖਾਏ ਅਚੰਪਬ ਆਦ ਜੁਗਾਦ ਸਰੂਪ ਸੋਇਮ ਭਾਵ ਅਵਰਚਾ ਮੇਰੀ ਤੁਮ ਕਰੋ ਸੇਖੁ ਬਾਰ ਅ ਸਿਖ ਸੰਗਰੋ ਦੁਸ਼ਟ ਜਿਤੇ ਉਠਬਾ ਤੁਧੁ ਪਾਤਾ ਸਗਲ ਬਲੇਜ ਕਰੋ ਰਣ ਕਾਤਾ ਜੇ ਅਸ ਤੋਇ ਤਕ ਸਰਣੀ ਪਰੇ ਤਿਨਕੇ ਦੁਸ਼ਟ ਦੁਖਿਤ ਹੋਵੈ ਮਾਰੇ ਪ੍ਰਭੁ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰਤਿ ਹੈ ਤਾਕੇ ਕਾਲ ਨਿਕਟਨੈ ਅਹਰ ਚਾ ਹੋਇ ਤਾਇ ਸਭ ਕਾਲਾ दुष्ट अरैत रित तत्काल ला कृपा दित तन जाहिने हर हो ताके ताप्त नकम हर हो रिद्ध सिद्ध घर मो सब होई दुष्ट छाछ वस कन कोई एक बार जंत मै सम्बारा काल पांच ते ताय उबारा जिन नर नाम ते हारो काहा दारिद दुष्ट दुख ते राहा खडक केत मै शरण तिहारी आप हाद लेउ उबारी ਸਰਬ ਧਰਮ ਹੋ ਸਹਾਈ ਦੁਸ਼ਟ ਦੋਗ ਤੇ ਲਿਓ ਬਚਾਈ ਕੜਕੇਤ ਮੈਂ ਸ਼ਰਨ ਤੇ ਹਾਰੀ ਆਪ ਹੱਦ ਲਿਓ ਉਬਾਰੀ ਸਰਬ ਧਰਮ ਹੋ ਸਹਾਈ ਦੁਸ਼ਟ ਦੋਗ ਤੇ ਲਿਓ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚਾਉ ਪਾਈ ਅਮਰੀ ਕਰੋ ਹਾਥ ਦੈ ਰਖਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪਿਰਤ ਪਾਰਾ ਅਮਰੇ ਦੁਇਸ਼ਟ ਸਬੈ ਤੁਮ ਕਾਬ ਹੋ ਆਪ ਹਾਥ ਦੈ ਮੋਇ ਬਚਾਵੋ ਸੁਖੀ ਬਸੈ ਮੋਹ ਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋ ਰਖਾ ਨਿਜ ਕਰਦੈ ਕਰੀਐ ਸਬਰਨ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹਿ ਪਿਆਸਾ ਤੁਮੈ ਛਾੜ ਕੋਈ ਅਵਰਨ ਤਿਆਉ ਜੋ ਬਰਚਾਹੋ ਸੋ ਤੁਮਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚੁਣ ਚੁਣ ਸੱਤਰ ਹਮਾਰੇ ਮਾਰੀਐ ਆਪਹਾਦ ਦੇ ਮੁਝੈ ਬਰੀਐ ਮਿਰਨ ਕਾਲ ਕਾ ਤ੍ਰਾਸ ਨੇ ਬਰੀਐ ਉਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੂਜੋ ਕਰਿਓ ਰੱਛਾ ਰਾਖ ਲਿਓ ਮੋਇ ਰਖ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮ ਬਪਤਰਾ ਕਾਲ ਪਾਏ ਸਿਵ ਜੂ ਅਵਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ ਸਗਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਤੇਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੇ ਸਕਲ ਪ੍ਰਜਾ ਜਿਨਿ ਆਪ ਸਵਾਰੀ ਸਿਵ ਕਨ ਕੋ ਸਭ ਗੁਣ ਸੁਖ ਦਿਯੋ ਸਤਰਣ ਕੋ ਪਲ ਮੋਮ ਬਦ ਕੀਓ ਘੜ ਘੜ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਤੀ ਤੇ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘੜ ਘੜ ਕੇ ਪੜ ਪੜ ਕੀ ਜਾਣੈ ਜਬ ਉਦਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਦ ਦੇਹ ਅਪਾਰਾ ਜਬ ਆਕਰਕ ਕਰਤ ਹੋਂ ਕਬ ਹੋਂ ਤੁਮ ਮੈਂ ਮਿਲਤ ਦੇ ਧਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਨੀ ਬੋਚ ਉਚਾਰੈ ਤੁਮ ਸਭ ਹੀ ਤੇ ਰਤ ਨਿਰਾਲਮ ਜਾਣਤ ਬੇਦ ਭੇਦ ਅਰਿ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨਿਲ ਅਨਾਦ ਅasamb ਤਕਾ ਮੂਡ ਉਚਾਰਤ ਪੇਦਾ ਜਕੋ ਪੇਵ ਨ ਪਾਪਤ ਬੇਦਾ ਤਕੋ ਕਰਪਾਨ ਅਨੁਮਾਨਤ ਮਹਮੂੜ ਕਾਜ ਭੇਦ ਨ ਜਾਣ ਤਮਾ ਦੇਵ ਕੋ ਕਹਿਤ ਸਦਾ ਸੇਵ ਨਿਰੰਕਾਰ ਕਾ ਚੀਨਤ ਨਹਿ ਪੇਵ ਆਪ ਆਪਨੇ ਬੁੱਧ ਹੈ ਜੇਤੀ ਬਰਨਦ ਪੈਨ ਪੈਨ ਤੁਹੈ ਤੇਤੀ ਤੁਮਰਾ ਲਖਾਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਏਕਾ ਰੂਪਨੂਪਸਰੂਪਾ ਰੰਗ ਪਇਓ ਰਾਗ ਕੇ ਪੂਪਾ ਅੰਡਜਿਰ ਸਿਤਜ ਕੀਨੇ ਉਦ ਪੁਜ ਖਾਨ ਬੌਰ ਰਜ ਦਿਨੇ ਕਉ ਫੂਲ ਰਾਜਾ ਹੋਵੈ ਬੈਠਾ ਕਉ ਸਿਮਟ ਪਇਓ ਸ਼ੰਕਰ ਕੈਠਾ ਸਿਗਰੇ ਸੜ ਦਿਖਾਇ ਅਚੰਪab ਆਦ ਜੁਗਾਦ ਸਰੂਪ ਸੋਇਮ ਭਾਵ ਅਵਰਚਾ ਮੇਰੀ ਤੁਮ ਕਰੋ ਸਿਖ ਉਬਾਰ ਅ ਸਿਖ ਸੰਗਰੋ ਦੁਸ਼ਟ ਜਿਤੇ ਉਠਬਾ ਤੁਦ ਪਾਤਾ ਸਗਲ ਬਲੇਜ ਕਰੋ ਰਣ ਕਾਤਾ ਜੇ ਅਸ ਤੋਜ ਤਕ ਚਰਨੀ ਪਰੇ ਤਨਕੇ ਦੁਸ਼ਟ ਦੁਖਤ ਹੋਵੇ ਮਾਰੇ ਪ੍ਰਭ ਜਵਨ ਪਗ ਪਰੇ ਤਿਹਾਰੇ ਤਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰਤ ਹੈ ਧਾਕੇ ਕਾਲ ਨਿਕਟਨ ਐਹ ਰਚਾ ਹੋਏ ਤਾਏ ਸਭ ਕਾਲਾ ਦੁਸ਼ਟ ਅਰੇਟ ਤਿਤਕਾਲਾ ਕਿਰਪਾ ਦ੍ਰਿਟ ਤਨ ਜਾਹਿਨੇ ਹਰ ਹੋ ਧਾਕੇ ਤਾਪਤ ਨਕਮੇ ਹਰ ਹੋ ਰਿੱਧ ਸਿੱਧ ਘਰਮੋਂ ਸਭ ਹੋਈ दुष्ट चाच वस करना कोई एक बार जंत मैं संवारा काल पांच ते ताय उबारा जिन नर नाम तिहारो काहा दारिद दुष्ट दोख ते राहा खडकेत मैं शरण तिहारी आप हाद लेओ उबारी सरब धर्म हो सहाय दुष्ट दोख ते लेओ बचाई खडकेत मैं शरण तिहारी आप हाद लेओ उबारी ਸਰਬਿ ਧਰਮ ਹੋ ਸਹਾਈ ਦੁਸ਼ਟ ਲੋਗ ਤੇ ਲਿਓ ਬਚਾਈ